एंजल हां जी किथों ਦੇ ਰਹਿਣ ਵਾਲੇ ਅੰਮ੍ਰਿਤ ਸਰਪ੍ਰੇਪਨਗਰ ਅਜੀ ਕੀ ਗੱਲ ਹੋਈ ਹੈ ਤੇਰਾ ਰਿਲੇਸ਼ਨ ਸੀਗਾ ਦੋ ਸਾਲ ਤੋਂ ਮੁੰਡੇ ਨਾ ਪਹਿਲੇ ਤੌਨੇ ਮੈਨੂੰ ਵਿਆਹ ਦੇ ਲਾਰੇ ਲਾ ਲਾ ਕੇ ਮੇਰਾ ਦੋ ਸਾਲ ਫਿਜ਼ੀਕਲ ਰਿਲੇਸ਼ਨ ਬਣਾਇਆ ਤੇ ਫਿਰ ਹੁਣ ਜਦੋਂ ਮੈਂ ਵਿਆਹ ਦੀ ਗੱਲ ਕੀਤੀ ਤਾਂ ਫਿਰ ਕਹਿੰਦੇ ਕਿ ਤੂੰ ਹੀ ਛੋਟੀ ਜਾਦ ਜੀ ਸੀ ਤਾਂ ਨਾ ਵਿਆਹ ਨਹੀਂ ਕਰਨਾ ਮੁੰਡੇ ਦਾ ਨਾਮ ਕੀ ਹੈ ਰudraaksh Sharma ਲੋਰੀਗੇਟ ਸ਼ੰਮਨ ਸ਼ਾਦਰ ਘਾਰੇ ਸਾਹਮਣੇ ਮਾਰੇ ਵੱਲੋਂ ਕੀ ਆ ਗਿਆ ਉਹਦੀ ਮੰਮੀ ਵੱਲੋਂ ਇਹ ਤਾਂ ਮੁੰਡੇ ਨਾਲ ਗੱਲਬਾਤ ਹੋਈ ਤਾਂ ਨਹੀਂ ਹੋਈ ਦੋ ਦਿਨ ਪਹਿਲੇ ਉਹਦੇ ਘਰੇ ਉਹਨਾਂ ਨੇ ਬੁਲਾਇਆ ਸੀਗਾ ਤੇ ਫੇਰ ਉਹ ਹੀ ਕਹਿੰਦੇ ਕਿ ਅਸੀਂ ਨਹੀਂ ਕਰ ਸਕਦੇ ਤੁਸੀਂ ਛੋਟੀ ਜਾਂਦੇ ਆ ਤੁਸੀਂ ਜੋ ਕਰਨਾ ਕਰ ਲਓ ਅਸੀਂ ਨਹੀਂ ਕਿਸੇ ਤੋਂ ਡਰਦੇ ਵੈਲਕਮ ਇਨ ਦੋ ਸਾਲ ਕਿੱਦਾਂ ਗੱਲਬਾਤ ਹੋਈ ਸੀ ਮੈਂ ਤੇ ਉਹਨਾਂ ਤਾਂ ਕੰਮ ਤੇ ਗਈ ਸੀ ਕੰਮ ਤੇ ਮਿਲੇ ਸੀ ਉਹਦਾ ਫਾਦਰ ਕੰਮ ਕਰਵਾਂਦੇ ਆ ਨਾ ਤੇ ਉੱਥੇ ਗਈ ਸੀ ਮੇਰੇ ਮੰਮਾ ਨੂੰ 10 ਸਾਲ ਹੋ ਗਏ ਉੱਥੇ ਕੰਮ ਕਰਦੇ ਤੇ ਮੰਮਾ ਨਾ ਗਈ ਸੀ ਤੇ ਫਿਰ ਉੱਥੇ ਮਿਲੇ ਸੀ ਕਿੰਨੇ ਸਾਲ ਇਹ ਦੋ ਰਿਲੇਸ਼ਨ ਆਏ ਐ ਐਕਚੁਅਲੀ 10 ਸਾਲ ਸੀ 15 ਵਿੱਚ ਲੱਗੀ ਸੀ ਕੋਈ ਮਾੜਾ ਗੱਲਬਾਤ ਕੀਤੀ ਵੀ ਮੈਂ ਨਾ ਹਾਂਜੀ ਇਹ ਕਹਿੰਦੇ ਕਿ ਤੁਸੀਂ ਛੋਟੀ ਜਾਂਦੇ ਸੀ ਨਹੀਂ ਤਾਂ ਨਾ ਕਰਾ ਸਕਦੇ ਕਿ ਜੋ ਤੁਸੀਂ ਕਰਨਾ ਕਰ ਲੋ ਮੈਨੂੰ ਬਲੈਕਮੇਲ ਵੀ ਕਰਦਾ ਰਿਹਾ ਆ ਕਿਸ ਤਰ੍ਹਾਂ ਬਲੈਕਮੇਲ ਉਹ ਦੇਖੋ ਫੋਟੋਜ਼ ਹੈ ਗਿਆ ਹੈ ਦੂਸਰੀਆ ਪਰ ਪ੍ਰਾਈਵੇਟ ਫੋਟੋਸ ਉਸ ਨੂੰ ਕਹਿੰਦਾ ਹਾਂਜੀ ਮੇਰੀਆਂ ਹੈ ਗਿਆ ਤੇ ਉਸ ਕਰਕੇ ਫਿਰ ਉਹ ਕਹਿੰਦਾ ਕਿ ਮੈਂ ਫੋਟੋ ਵਾਇਰਲ ਕਰ ਦੂੰਗਾ ਇਹ ਕਰ ਦੂੰਗਾ ਜੋ ਮਰਜ਼ੀ ਕਰ ਬਲੈਕਮੇਲ ਕਰ ਕਰਕੇ ਉਹਨੇ ਮੈਨੂੰ ਕਦੀ ਕਹਿੰਦਾ ਸੀ ਸੜਕ ਤੇ ਜਾ ਉਠਕ ਬੈਠ ਕੱਲ ਜਾ ਜਾਂ ਪੂਰੇ ਕੱਪੜੇ ਉਤਾਰ ਕੇ ਬਾਹਰ ਜਾ ਉੱਪਰ ਜਾ ਕੇ ਕੋਠੇ ਤੇ ਤਿੰਨ ਮੰਜ਼ਲ ਤਾਂ ਆਪਣਾ ਕਦੀ ਫੋਨ ਸੁੱਟ ਦੇ ਤੇਦੀ ਕੋਚ ਕਰ ਲਿਆ ਏਦਾਂ ਬਹੁਤ ਕੋਚ ਕਰਵਾਇਆ ਰਿਲੇਸ਼ਨ ਨਾਲ ਕੋਚ ਨਹੀਂ ਕਰਦਾ ਹਾਂ ਹਾਂਜੀ ਪੂਜਾ ਕਲਿਆ ਉਹਦਾ ਨਾਮ ਐਂਜਲ ਕਲਿਆ ਤੁਹਾਡੀ ਕੌਣ ਲੱਗਦੀ ਹੈ ਮੇਰੀ ਬੇਟੀ ਹੈ ਕੀ ਗੱਲ ਕੀ ਇਹਦਾ ਮੈਟਰ ਇਹ ਆ ਕਿ 2.5 ਸਾਲ ਤੋਂ ਕਿਸੇ ਦੇ ਮਤਲਬ ਕਿ ਜਿੱਤੇ ਮੈਂ ਕੰਮ ਕਰਦੀ 10 ਸਾਲ ਤੋਂ ਉਹਨਾਂ ਦੇ ਬੇਟੇ ਦੇ ਨਾਲ ਰਿਲੇਸ਼ਨ ਸੀਗਾ ਠੀਕ ਹੈ ਉਹਨਾਂ ਨੇ ਇਹਨਾਂ ਨੂੰ ਮਤਲਬ ਕਿ ਗੱਲਾਂ ਗੁੰਲਾਂ ਚ ਲਿਆ ਕੇ ਮੁੰਡੇ ਨੇ ਇਹਦੇ ਨਾਲ 2-2.5 ਸਾਲ ਤੋਂ ਸੈਸ਼ਨ ਕਰਦੇ ਰਹੇ ਆ ਤੇ ਹੁਣ ਐਂਡ ਤੇ ਲਾਸਟ ਤੇ ਆ ਕੇ ਕਹਿੰਦੇ ਆ ਕਿ ਤੁਸੀਂ ਛੋਟੀ ਜਾਤੀ ਦੇ ਆ ਅਸੀਂ ਤੁਹਾਡੇ ਨਾਲ ਵਿਆਹ ਨਹੀਂ ਕਰ ਸਕਦੇ ਇਹ ਅਰੁਣ ਸ਼ਰਮਾ ਉਹਦੇ ਪਿਤਾ ਦੇ ਵੱਲੋਂ ਤੇ ਉਹਦੀ ਮਾਤਾ ਦੇ ਵੱਲੋਂ ਅੱਛਾ ਜੀ ਨੀਹਾ ਸ਼ਰਮਾ ਉਹ ਦੋ ਘੜੀ ਦੀ ਲੜਕੀ ਹੈ ਬਲੇਕਨ ਕੈਲ ਕਿੰਨੀ ਐਸੀ ਉਹ ਤਾਂ 15 ਸਾਲ ਦੀ ਹੁਣ 17 ਸਾਲ ਦੀ ਤੁਸੀਂ ਗੱਲ ਕੀਤੀ ਹੁੰਡੇ ਵਾਲਿਆਂ ਨਾਲ ਹਾਂ ਜੀ ਕੀਤੀ ਸੀ ਉਹਨਾਂ ਨਾਲ ਬਸਲ ਕੇ ਤਿੰਨ ਵਾਰ ਉਹਨਾਂ ਨਾਲ ਗੱਲ ਕੀਤੀ ਤਿੰਨੋ ਵਾਰ ਕਹਿੰਦੇ ਕਹਿ ਦੇ ਦਾਂਗੇ ਰੁਕ ਜਾਓ ਕਰ ਦਾਂਗੇ ਰੁਕ ਜਾਓ ਬਾਦ ਵਿੱਚ ਪਤਾ ਨਹੀਂ ਇਹਨਾਂ ਦੀ ਕੀ ਗੱਲ ਹੁੰਦੀ ਆ ਆਪਸ ਹੀ ਲੜ ਪੈਂਦੇ ਤਾਂ ਕਰਕੇ ਇਹਨੇ ਸੁਸਾਇਡ ਕਰਨ ਦੀ ਕੋਸ਼ਿਸ਼ ਕੀਤੀ। ਤੁਹਾਨੂੰ ਪਤਾ ਸੀ ਕੀ ਗੱਲ ਬਾਤ ਇਹ ਲੜਕੀ ਦੇ ਰਿਲੇਸ਼ਨ ਦੀ ਬਾਤ ਇੱਕ ਵਾਰ ਤੇ ਮੈਨੂੰ ਬਾਅਦ ਵਿੱਚ ਪਤਾ ਲੱਗਿਆ ਸੀ। ਹਾਂਜੀ ਪਹਿਲਾਂ ਨਹੀਂ ਪਤਾ ਬਾਅਦ ਵਿੱਚ ਪਤਾ ਲੱਗਾ। ਇਹਦਾ ਦੂਸਰਾ ਦੂਸਰਾ ਚਾਂਸ ਜੇ ਇਹਦਾ। ਅੱਛਾ ਪਹਿਲੇ ਪਹਿਲੇ ਨਹੀਂ ਕਰਦੇ। ਹਾਂਜੀ ਮੰਗੀ ਕਰਦੇ। ਮੰਗੇ ਕਰਦੇ ਕਿ ਮੇਰੀ ਕੁੜੀ ਨੂੰ ਇਨਸਾਫ ਦਿੱਤਾ ਜਾਵੇ। ਤੇ ਅਦੀਵਾਲਮੀਕੀ ਜੀ ਜੈ ਵਾਲਮੀਕੀ ਜੀ ਜੈ ਜੀ ਜੈ ਭਾਰਤ ਮੇਰਾ ਨਾਮ ਸੁਮਿਤ ਕਾਲੀਆ ਜੀ ਮੈਂ ਆਦੀ ਵਾਲਮੀਕੀ ਅਮਿਤਕਰ ਮਹਾਪਚਾਇਸ਼ਾ ਗਠਨ ਦਾ ਮੁਖੀ ਚਾਲਕ ਹਾਂ ਸਵਾਜ ਸਾਡੇ ਕੋ ਸਾਡੇ ਹੀ ਸਮਾਜ ਦੇ ਜੇ ਜੇ Dalit ਪਰਿਵਾਰ ਦੀ ਜਿਹੜੀ ਲੜਕੀ ਆ ਜਿੰਨੇ ਵਿਚਾਰੀ ਨੇ ਸੁਸਾਈਡ ਕਰਨ ਦੀ ਕੋਸ਼ਿਸ਼ ਕੀਤੀ ਸੀ ਅੱਜ ਅਸੀਂ ਉਹਦਾ ਗੁਰਨਾਨਕ ਹਸਪਤਾਲ ਪਤਾ ਲੈਣ ਆਏ ਉਹ ਤੋਂ ਪੁੱਛ ਗਿੱਚਦੇ ਵਿੱਚ ਆਪਾਂ ਇਸ ਭੈਣ ਨੂੰ ਪੁੱਛਿਆ ਇਸ ਬੇਟੀ ਨੂੰ ਪੁੱਛਿਆ ਕਿ ਤੇਨਾਂ ਕੀ ਘਟਨਾ ਹੋਈ ਆ ਔਰ ਇਹਨੇ ਦੱਸਿਆ ਕਿ ਕੋਈ ਅਰਨਵ ਸ਼ਰਮਾ ਨਾਮ ਦਾ ਵਿਅਕਤੀ ਆ ਉਹਦਾ ਬੇਟਾ ਵਾ ਦੁਰਦ੍ਰਖਸ਼ ਸ਼ਰਮਾ ਜਿਹੜਾ ਇਹਦਾ 2 ਸਾਲਾਂ ਤੋਂ ਸ਼ੋਸ਼ਣ ਕਰਦਾ ਆ ਰਿਹਾ ਵਾ ਔਰ ਜਦੋਂ ਇਹਦੇ ਮਾਪੇ ਬਾਬ ਨੂੰ ਕੁੜੀ ਦੇ ਮਾਪੇ ਬਾਬ ਨੂੰ ਪਤਾ ਲੱਗਾ ਔਰ ਉਹਨਾਂ ਦੇ ਮੁੰਡੇ ਦੇ ਮਾਪੇ ਬਾਬ ਨੂੰ ਪਤਾ ਲੱਗਾ ਤੇ ਚਲੋ ਇਹਨਾਂ ਦੀ ਆਪਸ ਵਿੱਚ ਸਹਿਮਤੀ ਦੇ ਵਿੱਚ ਉਹਨਾਂ ਨੇ ਕਿਹਾ ਕਿ ਚਲੋ ਅਸੀਂ ਤੁਹਾਡਾ ਵਿਆਹ ਕਰ ਦਵਾਂਗੇ ਵਿਆਹ ਦੇ ਝਾਂਸਾ ਇਹਨਾਂ ਨੂੰ ਦੇ ਕੇ ਵਿਚਾਰੀ ਦਾ ਸ਼ੋਸ਼ਣ ਕਰਦੇ ਰਹੇ ਆ ਔਰ ਹੁਣ ਜਦੋਂ ਇਹਨਾਂ ਨੇ ਵਿਆਹ ਦੀ ਗੱਲ ਕੀਤੀ ਕਿ ਆਪਾਂ ਇਹਦਾ ਮਤਲਬ ਕਿ ਜਦੋਂ ਇਹ ਹਮ ਹਮਰ ਹੋ ਜਾਣਗੇ ਤੇ ਇਹਨਾਂ ਦਾ ਵਿਆਹ ਕਰ ਦਾਂਗੇ ਆਪਾਂ ਮਗਰ ਮੁੰਡਾ ਲਗਾਤਾਰ ਇਹਨੂੰ ਨਾ ਕਰਦਾ ਰਿਹਾ ਔਰ ਉਸ ڈپریشن ਦੇ ਵਿੱਚ ਇਸ ਲੜਕੀ ਨੇ ਅੱਜ ਸੁਸਾਇਡ ਕਰਨ ਦੀ ਕੋਸ਼ਿਸ਼ ਕੀਤੀ ਅਜ ਬੁਰਨਾਨਕੋ ਹਸਪਤਾਲ ਚ ਹੀ ਪਹੁੰਚੇ ਆ ਅਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਆ ਇਸ ਪਰਿਵਾਰ ਨੂੰ ਇਨਸਾਫ ਦਵਾਇਆ ਜਾਏ ਔਰ ਜਿਹੜੇ ਲੋਗ ਛੋਟੀ ਜਾਤੀ ਦਾ ਕਹਿ ਕੇ ਜਿਹੜੇ ਲੋਗ ਹੀਨਾ ਨੇ ਦੇ ਸਾਡੀਆਂ ਧੀਆਂ ਭੈਣਾਂ ਦਾ ਛੋਟੀ ਉਮਰ ਦੇ ਵਿੱਚ ਸ਼ੋਸ਼ਣ ਕਰਦੇ ਆ ਇਹਨਾਂ ਦੋਸ਼ੀਆਂ ਦੇ ਉੱਤੇ ਕਾਰਵਾਈ ਵੀ ਚਾਹੀਦੀ ਦੇਖੋ ਜੀ ਅੱਜ ਤੇ ਸਾਡੀ ਪਹਿਲੀ ਵਾਰੀ ਨੋਟਿਸ ਆਇਆ ਹੈ ਸਾਨੂੰ ਚਲੋ ਇਸੇ ਪਰਿਵਾਰ ਦਾ ਫੋਨ ਆਇਆ ਸੀ ਆਪਾਂ ਇੱਥੋਂ ਤੱਕ ਪਹੁੰਚੇ ਆਂ ਮਗਰ ਹੁਣ ਜਿਸ ਤਰ੍ਹਾਂ ਜਿਸ ਤਰ੍ਹਾਂ ਸਾਨੂੰ ਗੱਲਾਂ ਦਾ ਪਤਾ ਲੱਗਦਾ ਪਿਆ ਵਾ ਅਸੀਂ ਇਸ ਚੀਜ਼ ਨੂੰ ਖੰਗਾਲਦੇ ਪਏ ਆਂ ਕਿ ਜਿੱਥੇ ਜਿੱਥੋਂ ਤੱਕ ਹੋ ਸਕੇ ਪ੍ਰਸ਼ਾਸਨ ਦੇ ਨਾਲ ਕੇ ਇਸ ਪਰਿਵਾਰ ਦੀ ਮਦਦ ਕਰ ਸਕੀਏ ਤੇ ਹਾਂਜੀ ਉਹ ਇਹਨੇ ਲੜਕੀ ਸਗੋ ਕਹਿ ਰਹੀ ਆ ਕਿ ਮੈਨੂੰ ਲਗਾਤਾਰ ਮਤਲਬ ਕਿ ਮੇਰੀ ਇਹ ਵੀਡੀਓ ਅਸ਼ਲੀਲ ਬਣਾਈਆਂ ਸੀ ਨੇ ਔਰ ਇਹਦੇ ਵਿੱਚ ਮੈਨੂੰ ਬਲੈਕਮੇਲ ਕਰਕੇ ਮੇਰਾ ਸ਼ੋਸ਼ਣ ਕਰਦਾ ਰਿਹਾ ਵਾ ਤੇ ਅਸੀਂ ਤੇ ਚਾਹੁੰਦੇ ਹਾਂ ਕਿ ਜੇ ਇਸ ਬੱਚੀ ਨੇ ਇੰਨੀਆਂ ਗੱਲਾਂ ਕੀਤੀਆਂ ਤੇ ਇਹਨੂੰ ਇਨਸਾਫ ਦਿਨਾ ਚਾਹੀਦਾ ਹੈ ਜੈ ਬਾਲਮੀਕੀ ਜੀ ਸਰ ਆਪਣਾ ਜੈ ਬਾਲਮੀਕੀ ਜੀ ਜੈ ਭੀਮ ਜੈ ਭਾਰਤ ਜੈ ਸੰਵਿਧਾਨ ਮੈਂ ਦਲੀ ਸੁਰੱਖਿਆ ਸੈਨਾ ਭਗਵਾਨ ਵਾਲਮੀਕੀ ਸਮਾਜ ਦਲ ਤੋਂ ਐਸੀ ਬੀਚੀ ਦਾ ਪੰਜਾਬ ਚੇਅਰਮੈਨ ਜਿੱਦਾਂ ਕਿ ਸਾਡੀ ਛੋਟੀ ਭੈਣ ਜਿਹਦਾ ਨਾਮ ਪੂਜਾ ਵਾ ਸਾਡੇ ਸਮਾਜ ਤੋਂ ਬਿਲੋਂਗ ਕਰਦੀ ਆ ਦਲਿਤ ਪਰਿਵਾਰ ਤੋਂ ਉਹਨਾਂ ਨੇ ਇਹ ਕੱਲ ਪਰਸੋ ਹੀ ਮੈਨੂੰ ਦੱਸਿਆ ਕਿ ਉਹਨਾਂ ਦੀ ਕੁੜੀ ਨੇ ਜਿਹੜਾ ਮਤਲਬ ਇੱਕ ਸੋਸਾਇਟੀ ਕਰਨ ਦਾ ਮਤਲਬ ਕੀਤਾ ਸੀ ਮਤਲਬ ਕਿਸੇ ਲੜਕੇ ਦੇ ਨਾਲ ਉਹਨਾਂ ਦਾ ਫੇਰ ਚੱਲਦਾ ਪਿਆ ਸੀ ਉਹ ਲੜਕੇ ਦਾ ਨਾਮ ਸੀ ਰੁਦਰਾਕਸ਼ ਸ਼ਰਮਾ ਔਰ ਉਹਨਾਂ ਦੇ ਪਿਤਾ ਦਾ ਨਾਮ ਵੀ ਇਹਨਾਂ ਨੇ ਦੱਸਿਆ ਅਰुण ਸ਼ਰਮਾ ਜਿਹੜਾ ਜਿਹਨੂੰ ਕਿਹਾ ਜਾਂਦਾ ਕਿ ਚੀਫ ਸੈਨਾ ਦੇ ਪ੍ਰਧਾਨ ਆ ਔਰ ਉਹਨਾਂ ਨੇ ਜਦੋਂ ਇਹਨਾਂ ਦਾ ਮਤਲਬ ਇੱਕ ਮਤਲਬ ਚੱਲਦਾ ਪਿਆ ਸੀ ਕੋਈ ਇਹਨਾਂ ਦਾ ਕਿ ਲਵ ਚੱਲਦਾ ਪਿਆ ਸੀ ਉਸ ਦੌਰਾਨ ਉਹਨਾਂ ਦੇ ਉਹਨੇ ਮਾਪਿਓ ਨੇ ਉਹਨਾਂ ਨੇ ਕਿਹਾ ਸੀ ਵੀ ਆਪਾਂ ਕੁੜੀ ਮੁੰਡੇ ਦਾ ਵਿਆਹ ਕਰਾਂਗੇ ਔਰ ਕੁੜੀ ਨੇ ਮਤਲਬ ਇਹਨਾਂ ਨੇ ਵੀਡੀਓ ਵੀ ਦਿਖਾਈ ਆ ਜਿਹਦੇ ਵਿੱਚ ਮਤਲਬ ਉਹਨਾਂ ਦੇ ਬਰਡੇ ਵੀ ਇਹਨਾਂ ਦਾ ਮਨਾਇਆ ਜਾ ਰਿਹਾ ਉਹਨਾਂ ਦੇ ਘਰ ਦੇ ਵਿੱਚ ਉਹਦੀ ਮਾਂ ਵੀ ਕੇਕ ਖਵਾ ਰਹੀ ਆ ਪਿਓ ਵੀ ਖਵਾ ਰਿਆ ਵਾ ਮੁੰਡਾ ਵੀ ਖਵਾ ਰਿਆ ਵਾ ਔਰ ਕਈ ਅਸ਼ਲੀਲ ਵੀਡੀਓ ਵੀ ਜਿਹੜੀਆਂ ਕੁੜੀ ਨੇ ਦੱਸੀਆਂ ਵਾ ਵੀ ਜਿੰਨਾਂ ਵੱਲੋਂ ਵੀ ਇਹਨੂੰ ਪਰੇਸ਼ਾਨ ਕੀਤਾ ਜਾ ਰਿਹਾ ਵਾ ਮੁੰਡਾ ਬਾਰ-ਬਾਰ ਧਮਕੀ ਲਾ ਰਿਹਾ ਵਾ ਉਹਨਾਂ ਦਾ ਪਿਓ ਵੀ ਲਾ ਰਿਹਾ ਵਾ ਕਿ ਅਗਰ ਤੁਸੀਂ ਸਾਨੂੰ ਤੰਗ ਪਰੇਸ਼ਾਨ ਕੀਤਾ ਤੇ ਅਸੀਂ ਅਸ਼ਲੀਲ ਵੀਡੀਓ ਦਿਖਾਵਾਂਗੇ ਸਾਰਿਆਂ ਨੂੰ ਤੁਹਾਨੂੰ ਬਦਨਾਮ ਕਰਾਂਗੇ ਔਰ ਜਦੋਂ ਵਿਆਹ ਦੀ ਗੱਲ ਆਂਦੀ ਆ ਔਰ بار بار ਇਹ ਕਿਹਾ ਜਾਂਦਾ ਵਾ ਕਿ ਤੁਸੀਂ ਛੋਟੀ ਜਾਤੀ ਦੇ ਲੋਕ ਜੀ ਮੈਂ ਇਹ ਪੁੱਛਣਾ ਚਾਹਨਾ ਵਾ ਇਹਨੂੰ ਉਦਰਾਕਸ਼ ਸ਼ਰਮਾ ਨੂੰ ਔਰ ਅਰुण शर्मा ਨੂੰ ਕਿ ਜਦੋਂ ਤੁਸੀਂ ਘਰਾਂ 'ਚ ਕੇਕ ਟਟਾਉਂਦੇ ਸੀ ਜਦੋਂ શોਸ਼ਣ ਕੀਤਾ ਗਿਆ ਸੀ ਸਾਡੀਆਂ ਕੁੜੀਆਂ ਦਾ ਸਾਡੇ Dalit ਪਰਿਵਾਰ ਦੀਆਂ ਧੀਆਂ ਭੈਣਾਂ ਦਾ ਉਦੋਂ ਛੋਟੀ ਜਾਤੀ ਨਹੀਂ ਤੁਹਾਨੂੰ ਲੱਗੀ ਅੱਜ ਵਿਆਹ ਕਰਾਉਣ ਦਾ ਸਮਾਂ ਆਇਆ ਤੇ ਅੱਜ ਤੁਹਾਨੂੰ ਛੋਟੀ ਜਾਤੀ ਲੱਗਦੀ ਆ ਮੈਂ ਪੁੱਛ ਪ੍ਰਸ਼ਾਸਨ ਨੂੰ ਖਾਸ ਕਰਕੇ ਕਮਿਸ਼ਨਰ ਸਾਹਿਬ ਨੂੰ ਮੈਂ ਬੇਨਤੀ ਕਰਦਾ ਵਾਂ ਕਿ ਜਿਹੜੀ ਬੰਦੀ ਕਾਰਵਾਈ ਇਹਨਾਂ ਤੇ ਜਲਦੋਂ ਜਲਦ ਕੀਤੀ ਜਾਵੇ ਨਹੀਂ ਤੇ ਅਗਰ ਬੰਦੀ ਕਾਰਵਾਈ ਨਾ ਉਤੇ ਨਾ ਹੋਈ ਅਸੀਂ ਇੱਕ ਵੱਡਾ ਐਕਸ਼ਨ ਲਵਾਂਗੇ ਅਸੀਂ ਭੰਡਾਰੀ ਪੋਲ ਤੇ ਆ ਕੇ ਪੂਰਾ ਸਮਾਜ ਲੈ ਕੇ ਅਸੀਂ ਧਰਨਾ ਪ੍ਰਦਰਸ਼ਨ ਵੀ ਕਰਾਂਗੇ ਔਰ ਜਲਦ ਜਲਦ ਨਾ ਉਤੇ ਐਕਸ਼ਨ ਦਿੱਤਾ ਜਾਵੇ ਜੈ ਵਾਲਮੀਕੀ ਜੈ ਭੀ ਜੈ ਭਰਤ ਪਹਿਲਾਂ ਦਾ ਸਾਰੇ ਵੀਰਾਂ ਨੂੰ ਜੈ ਵਾਲਮੀਕੀ ਹਰ ਹਰ ਵਾਲਮੀਕੀ ਜੈ ਜੀ ਜੈ ਸਰਬਦਾਨ ਮੈਂ ਜਗਦੀਸ਼ ਕੁਮਾਰ ਜੱਗੂ ਮੈਂ ਆਲ ਇੰਡੀਆ ਸ਼ੈਡੂਲ ਕਾ ਸਪੀਸ਼ਲਨਾ ਮੈਂ ਰਾਸ਼ਟਰੀ ਫਰਲਾਣਾ ਅੱਜ ਅਸੀਂ ਗੁਰਨਾਨਕ ਹਸਪੀਟਲ ਇਸ ਗੜ ਕੀ ਪਹੁੰਚੇ ਆ ਕੀ ਇੱਕ ਸਾਡੇ ਦਲਿਤ ਸਮਾਜ ਦੀ ਬੇਟੀ ਐਂਜਲ ਨਾਂ ਦੀ ਆ ਕੁੜੀ ਆ ਤੇ ਉਹ ਇਹ ਉਹ ਇੱਕ ਸ਼ੋਸ਼ਣ ਦਾ ਸ਼ਿਕਾਰ ਹੋਈ ਆ ਇੱਕ ਅਰुण कुमार ਸ਼ਰਮਾ ਜਿਹੜਾ ਕਿ ਆਪਣੇ ਆਪ ਨੂੰ ਸਿਹਸਣਾ ਦਾ ਪ੍ਰਧਾਨ ਮੰਨਦਾ ਤੇ ਉਹਦਾ ਜਿਹੜਾ ਬੇਡਾ ਦੁਦਗਾਜ ਹਸਤੇ ਸ਼ਰਮਾ ਤੇ ਉਹ ਜਿਹੜਾ ਨਾ ਮਣੀ ਉਹਨੇ ਇਥੇ ਕੁੜੀ ਦਾ ਅਜ ਤੋਂ 2 ਸਾਲ ਪਹਿਲੇ ਉਹਦਾ ਸ਼ੋਸ਼ਣ ਕਰਦਾ ਆ ਰਿਹਾ 15 ਸਾਲ ਦੀ ਉਮਰ ਤੱਕ ਤੇ ਉਹ ਪਹਿ ਦਾ ਚੋਚਣ ਕਰਦਾ ਆ ਗਿਆ ਸੀ ਉਹਨੂੰ ਕੁੜੀ ਨੇ ਜਦੋਂ ਕਿਹਾ ਵੀ ਉਹਨੇ ਕਿਹਾ ਕਿ ਮੈਂ ਤੇਰੇ ਨਾਲ ਵਿਆਹ ਕਰਾਂਗਾ ਜਦੋਂ ਵਿਆਹ ਦੀ ਗੱਲ ਹੋਈ ਤੇ ਉਹ ਕਹਿੰਦਾ ਵੀ ਮੈਂ ਛੋਟੀ ਜਆਦੀ ਕੁੜੀ ਨਾਲ ਵਿਆਹ ਨਹੀਂ ਕਰ ਸਕਦਾ ਮੈਂ ਇਹੋ ਹੀ ਇਹ 33 ਗੱਲਾਂ ਵੀ ਤੁਸੀਂ ਦੇਖੋ ਜੇ ਜਦੋਂ ਵੀ ਉਹਨੂੰ ਘਰ ਬੁਲਾ ਕੇ ਕੇਕ ਕੱਟਦੇ ਸੀ ਚਾਹਾਂ ਬਣਾਉਂਦੇ ਸੀ ਉਹਨਾਂ ਪਿਆਰ ਕਰਦੇ ਇਹ ਤੁਹਾਡਾ ਉਹਨਾਂ ਅਨੰਤ ਸ਼ਰਮਾ ਵੀ ਨਾਲ ਹੁੰਦਾ ਸੀ ਉਰੇ ਕਰਦੇ ਵੀ ਹੋਰ ਸਾਰਾ ਪਰਿਵਾਰ ਇਹਦੇ ਨਾਲ ਬੜਾ ਪਿਆਰ ਕਰਦੇ ਸੀ ਮਰ ਲੇਕਿਨ ਉਹ ਤੋਂ ਉਹਨਾਂ ਨੂੰ ਛੋਟੀ ਜਿਹਾ ਜੀ ਨਹੀਂ ਲੱਗੀ ਮਰੋ ਹੁਣ ਕਿ ਕਿਥਾ ਲੱਗੀ ਛੋਟੀ ਜਿਹਾ ਜੀ ਕਿਉਂਕਿ ਉਹਨੇ ਉਹਨਾਂ ਨੂੰ ਇਹ ਹੁਣ ਉਹ ਮੁੰਡਾ ਜਿਹੜਾ ਬਲੈਕ ਮੈਰਡ ਹੈਗਾ ਇਹ ਕਰਨਾ ਇਸ ਕਰਕੇ ਕਿ ਉਹ ਕਹਿੰਦਾ ਹੈ ਕਿ ਜੇ ਤੂੰ ਮੇਰੇ ਨਾਲ ਵਿਆਹ ਦੀ ਗੱਲ ਕੀਤੀ ਤੇ ਮੈਂ ਇਹ ਜਿਹੜੀਆਂ ਤਰੀਆਂ ਫੋਟੋਆਂ ਜਿਹੜੀਆਂ ਗੰਦੀਆਂ ਮੰਦੀਆਂ ਫੋਟੋਆਂ ਤੇਰੀਆਂ ਮੈਂ ਵਾਇਰਲ ਕਰਦਾ ਹਾਂ ਉਹਨੇ ਇਸ ਜਗ੍ਹਾ ਤੋਂ ਕੁੜੀ ਨੇ ਆਪਣੇ ਆਦਮ ਅਧਿਆਪਕ ਕਰਨ ਦੀ ਕੋਸ਼ਿਸ਼ ਕੀਤੀ ਆ ਮਰ ਲੇਕਿਨ ਚਲੋ ਰੱਬ ਕਰਦਾ ਜਦੋਂ ਕੋ ਕੁੜੀ ਬਜ ਗਈ ਮਰ ਲੇਕਿਨ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਆਂ ਵੀ ਜੇ ਸਾਨੂੰ ਇਨਸਾਫ ਨਾ ਮਿਲਿਆ ਤੇ ਅਸੀਂ ਫਿਰ ਕੋਡ ਰਾਈ ਇੱਕ ਕੁੜੀ ਦੇ 164 ਦੇ ਬਿਆਨ ਕਰਾ ਕੇ ਅਸੀਂ ਕੋਡ ਰਾਈ ਇਸ ਇਸ ਅਨੂ ਸ਼ਰਮੇ ਦੇ ਬੇਟੇ ਦੇ ਪਰਚਾ ਕਰਾਵਾਂਗੇ ਸਾਰੇ ਟੱਬਰ ਨੂੰ ਟੱਬਰ ਨੂੰ ਸਾਰੇ ਇਹਦੇ ਚ ਲਿਆ ਕੇ ਇਹਨਾਂ ਦੇ ਪਰਚਾ ਕਰਾਵਾਂਗੇ ਜੇ ਅਗਰ ਪ੍ਰਸ਼ਾਸਨ ਨੇ ਸਾਡੇ ਤੇ ਸਾਡੀ ਸੁਣਵਾਈ ਨਾ ਕੀਤੀ ਤੇ ਉਹ ਕਹਿੰਦਾ ਵੀ ਜਿਦ ਅਸੀਂ ਜੇ ਪ੍ਰਸ਼ਾਸਨ ਨੇ ਸਾਡੇ ਦਲਿ ਸਮਾਜ ਦੀਆਂ ਬੇਟੀਆਂ ਦਾ ਇਹ ਅੱਜ ਤੱਕ ਮੈਂ ਦੇਖੀ ਜਾਵਾ ਜਿਦੋਂ ਵੀ ਜਦੋਂ ਵੀ ਆਮ ਆਦਮੀ ਪਾਰਟੀ ਸਰਕਾਰ ਆਈ ਸਾਡੇ ਦਲਿ ਸਮਾਜ ਨਾਲ ਹਮੇਸ਼ਾ ਹੀ ਬੇਇਨਸਾਫੀ ਹੋਈ ਹੈ ਸਾਨੂੰ ਕਦੀ ਕੋਈ ਸਮਾਜ ਸਮਾਜ ਨੂੰ ਸਾਡੇ ਨੂੰ ਇਨਸਾਫ ਨਹੀਂ ਮਿਲਿਆ ਤੇ ਜੇ ਸਾਨੂੰ ਇਸ ਵਾਰ ਵੀ ਸਾਡੀ ਬੇਟੀ ਨੂੰ ਸਾਨੂੰ ਇਹ ਇਹਨੂੰ ਨਾ ਇਨਸਾਫ ਮਿਲਿਆ ਤੇ ਫਿਰ ਅਸੀਂ ਹੋਰ ਵੀ ਜਿਹੜਾ ਜਿਹੜਾ ਫਿਰ ਵੱਡਾ ਕਦਮ ਚੁੱਕਾਂਗੇ ਉਹਦੇ ਵਿੱਚ ਜੋ ਵੀ ਜਿੰਮੇਵਾਰ ਹੋਗਾ ਉਹ ਪੁਲਿਸ ਪ੍ਰਸ਼ਾਸਨ ਹੋਏਗਾ ਇਹਨਾਂ ਨੂੰ ਕਹਿੰਦਾ ਜੈ ਬਾਲਮੀਕੀ ਹਰ ਹਰ ਬਾਤ ਜੈ ਬਾਲਮੀਕੀ ਜੈਪੇ ਇਮਜਾ ਸਵਿਧਾਨ ਜੀ ਮੈਂ ਰਾਹੁਲ ਮਲਿਕ ਦਲੇ ਸੁਰੱਖਿਆ ਸਾਰਣ ਤੋਂ ਰਾਸ਼ਟਰੀ ਅੰਦਰਜ ਜਿੰਦਾ ਕੀ ਤੁਹਾਨੂੰ ਵਿਸਤਾਰ ਤੋਂ ਤੇ ਜਥੇਬੰਦੀਆਂ ਵੱਲੋਂ ਦੱਸਿਆ ਗਿਆ ਵਾ ਕਿ ਸਾਡੀ ਭੈਣ ਜਿਹੜੀ ਜਿੰਨਾ ਸ਼ੋਸ਼ਣ ਹੋਇਆ ਵਾ ਇੱਕ ਜਰਨਲ ਪਰਿਵਾਰ ਵੱਲੋਂ ਉਹ ਮੈਰਿਜ ਦਾ ਝਾਂਸਾ ਦੇ ਕੇ ਜਿਹੜਾ ਉਹਨਾਂ ਸ਼ੋਸ਼ਣ ਕਰਦੇ ਰਹੇ ਆ 2 ਸਾਲ ਤੋਂ ਤੋਰੇ ਪਰਿਵਾਰ ਵੱਲੋਂ ਜਦੋਂ ਕਿਹਾ ਗਿਆ ਕਿ ਤੁਹਾਡੇ ਮੁੰਡੇ ਨੇ ਇਦਾਂ ਸ਼ੋਸ਼ਣ ਕੀਤਾ ਵਾ ਤੋਰੇ ਮੈਰਿ ਕਰਾਈ ਜਾਵੇ ਪਰ ਪਰਿਵਾਰ ਵੱਲੋਂ ਕੋਈ ਇਨਸਾਨ ਨਹੀਂ ਦਿੱਤਾ ਗਿਆ ਉਲਟ ਇਹਨਾਂ ਦੇ ਉੱਤੇ ਛੋਟੀ ਜਆ ਦੇ ਸ਼ਬਦ ਬੋਲੇ ਗਏ ਤਾਂਸੀਂ ਪ੍ਰਸ਼ਾਸਨ ਕੋ ਬੇਨਤੀ ਕਰਦੇ ਹਾਂ ਇਹਨਾਂ ਦੇ ਉੱਤੇ ਐਸੀ ਐਕਟ ਵੀ ਲਗਾਇਆ ਜਾਵੇ ਤੇ ਜਿਹੜਾ ਸ਼ੋਸ਼ਣ ਸਾਡੀ ਧੀ ਨਾਲ ਹੋਇਆ ਵਾਲਮੀਕੀ ਸਮਾਜ ਦੀ ਧੀ ਨਾਲ ਹੋਇਆ ਵਾ ਔਰਤੇ ਵੀ ਜਿਹੜੀ ਬੰਦ ਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਨਹੀਂ ਤਾਂ ਅਸੀਂ ਕਾਨੂੰਨ ਦਾ ਸਾਰਾ ਲੈ ਕੇ ਕੋਰਟ ਦੇ ਰਾਈ 164 ਦੇ ਬਿਆਨ ਕਰਾ ਕੇ ਜੱਜ ਸਾਹਿਬ ਦੇ ਸਾਹਮਣੇ ਪੇਸ਼ ਕਰਾਂਗੇ ਤੇ ਇਸ ਦੋਸ਼ੀ ਨੂੰ ਅਸੀਂ ਸਜ਼ਾ ਜ਼ਰੂਰ ਦਿਵਾਵਾਂਗੇ ਕਿਉਂਕਿ ਸ਼ੁਰੂ ਤੋਂ ਹੀ ਜਦੋਂ ਤੋਂ ਬਾਬਾ ਸਾਹਿਬ ਦਾ ਸੰਵਿਧਾਨ ਲਿਖਿਆ ਵਾ ਉਦੋਂ ਤੋਂ ਹੀ ਖਾਲੇ ਵੀ ਇਹ ਲੋbsch ਸ਼ੂਹਾ ਸ਼ਾਤ ਸ਼ੋਸ਼ਣ ਕਰਦੇ ਵੇ ਆ ਸਾਡੀਆਂ ਧੀਆਂ ਭੈਣਾਂ ਨਾਲ ਤੇ ਮੈਂ ਬੇਨਤੀ ਕਰਦਾ ਹਾਂ ਸਮਾਜ ਨੂੰ ਸਮਾਜ ਦੇ ਲੋਕਾਂ ਨੂੰ ਕਿ ਇਹ ਮਸਲੇ ਨੂੰ ਲੈ ਕੇ ਅਸੀਂ ਬਹੁਤ ਜਲਦੀ ਇੱਕ ਵੱਡਾ ਪ੍ਰੋਟੈਸਟ ਕਰਨ ਜਾ ਰਹੇ ਹਾਂ ਵੰਡਾਰੀ ਬੋਲਦੇ ਉਹਰਾ ਸਾਥ ਦੋ ਤੇ ਭੈਣ ਨੂੰ ਇਨਸਾਫ ਦੋ ਜੈ ਵਾਲਮੀਕੀ ਜੈ ਭਿੰਜਾ ਸੁਭਦਾਨ ਜੀ ਮੈਟਰ ਇਹ ਵੀ ਇੱਕ ਨਾ ਸਾਨੂੰ ਇਤਲਾ ਮਿਲੀ ਸੀ ਕੰਟਰੋਲ ਰੂਮ ਥਰੂ ਵੀ ਇੱਕ ਲੜਕੀ ਆ ਏਜਲ ਕਲਿਆਣ ਪੁੱਤਰੀ ਰੋਹਿਤ ਕਲਿਆਣ ਪ੍ਰੇਮਨਗਰ ਦੀ ਰਹਿਣ ਵਾਲੀ ਆ ਵੀ ਇੰਨੇ ਕੋਈ ਜਰੀਲੀ ਟੀ ਚਖਾਦੀ ਆ ਤੇ ਗੁਰਨਾਨਕ ਦੇਵ ਅਮਰਜੈਂਸੀ ਵਾਰਚ ਦਾਖਲਿਆ ਤੇ ਇਹਦੇ ਜੋ ਕਾਰਵਾਈ ਬੰਦੀ ਉਹ ਕਰੋ ਇਸ ਕਰਕੇ ਹੀ ਇਹਦੇ ਬਾਰੇ ਇਹਦੇ ਕੋਈ ਜਾਣਕਾਰੀ ਨਹੀਂ ਆ ਹੁਣ ਉਹਦੀ ਸਟੇਟਮੈਂਟ ਲਿਖਾਂਗੇ ਜੋ ਉਹਦੇ ਮਤਾਬਕ ਕਾਨੂੰਨੀ ਕਾਰਵਾਈ ਅੱਗੇ ਕੀਤੀ ਜਾਵੇ। ਕੋਈ ਕਿਸੇ ਦਾ ਨਾਮ ਵਗੈਰਾ ਦੱਸਿਆ ਨਹੀਂ ਅਜੇ ਨਹੀਂ ਕੁਝ ਨਹੀਂ ਅਜੇ ਤੇ ਆਏ ਆ ਜੋ ਵੀ ਉਹ ਉਹਦੇਮ ਬਿਆਨ ਮੁਤਾਬਕ ਅੱਗੇ ਜੋ ਵੀ ਕਾਰਵਾਈ ਆ ਉਹ ਕਰਾਂਗੇ।